ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਮਨ ਬੜਾ ਬਾਗੋ ਬਾਗ ਹੋਇਆ ਕਿਉਂਕਿ ਸਾਡਾ ਛੋਟਾ ਭਾਈ ਕੁਲਵਿੰਦਰ ਸਿੰਘ ਜੀ ਬਾੜਾ ਅਤੇ ਨਾਲ ਉਹਨਾਂ ਦਾ ਬੇਟਾ ਗੁਰਪ੍ਰਤਾਪ ਸਿੰਘ ਚੌਹਾਨ ਸਾਹਿਬ ਦੋਨੇ ਜਣੇ ਸਾਨੂੰ ਖੇਤ ਮਿਲਣ ਆਏ। ਆਪਣੇ ਉੱਥੇ ਯੂਰੀਆ ਦਾ ਕੰਮ ਚੱਲ ਰਿਹਾ ਸੀ ਖੇਤ, ਕਿਉਂਕਿ ਆਪਣਾ ਬੇਟਾ ਗੁਰਿੰਦਰ ਸਿੰਘ ਰੋਮਾਣਾ ਹੁਣ ਕੈਨੇਡਾ ਤੋਂ ਆਇਆ ਸੀ ਅਤੇ ਨਾਲ ਅਸੀਂ ਸਾਰੇ ਮਿਲ ਕੇ ਉੱਥੇ ਖੇਤਾਂ 'ਚ ਕੰਮ ਕਰ ਰਹੇ ਸੀ। ਜਦੋਂ ਹਰਮਨ ਪਿਆਰੇ ਮਿੱਤਰ ਸੱਜਣ ਮਿਲਣ ਆਉਂਦੇ ਨੇ ਤਾਂ ਉਹਦੇ ਨਾਲ ਮਨ ਨੂੰ ਬੜਾ ਚਾਅ ਹੁੰਦਾ, ਕਿਉਂਕਿ ਕਿਸੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਉਹ ਟਾਈਮ ਕੱਢ ਸਕੇ। ਪਰ ਖੇਤੀ ਇੱਕ ਇਹੋ ਜਿਹਾ ਵਪਾਰ ਆ ਜਿੱਥੇ ਆਪਣੇ ਕੋਲ ਟਾਈਮ ਵੀ ਬਹੁਤ ਹੁੰਦਾ ਅਤੇ ਆਪਾਂ ਇੱਕ ਦੂਜੇ ਨੂੰ ਮਿਲ ਵੀ ਸਕਦੇ ਹਾਂ, ਗੱਲਾਂ ਬਾਤਾਂ ਵੀ ਕਰ ਸਕਦੇ ਹਾਂ, ਆਪਣਾ ਪਿਆਰ ਵੀ ਵਧਾ ਸਕਦੇ ਹਾਂ ਅਤੇ ਸਾਰਿਆਂ ਨਾਲੋਂ ਵੱਡੀ ਗੱਲ ਕੀ ਆ, ਆਪਣੀ ਪਿਕਨਿਕ ਵੀ ਆ। ਆਪਣੇ ਜਿਵੇਂ ਪਹਾੜਾਂ 'ਤੇ ਘੁੰਮਣ ਜਾਂਦੇ ਨੇ, ਆਪਣਾ ਤਾਂ ਖੇਤ ਹੀ ਪਹਾੜ ਨੇ ਅਤੇ ਖੇਤ ਹੀ ਸਾਰਾ ਕੁਛ ਆ, ਕਿਉਂਕਿ ਕੁਦਰਤ ਨੇਚਰ ਖੇਤਾਂ ਵਿੱਚ ਵੱਸਦੀ ਆ। ਨਾਲੇ ਤਾਂ ਆਪਣੀ ਕਮਾਈ, ਨਾਲੇ ਆਪਣਾ ਕਾਰੋਬਾਰ, ਨਾਲੇ ਆਪਣਾ ਵਪਾਰ, ਨਾਲੇ ਸਾਕ ਸੰਬੰਧੀ ਦੋਸਤ ਮਿੱਤਰਾਂ ਨੂੰ ਮਿਲਣਾ, ਵਾਧੂ ਟਾਈਮ ਹੁੰਦਾ। ਅਤੇ ਦੋਸਤੋ, ਬੱਚੇ ਬੜੇ ਖੁਸ਼ ਸੀਗੇ, ਗੁਰਿੰਦਰ ਸਿੰਘ ਵੀ ਅਤੇ ਗੁਰਪ੍ਰਤਾਪ ਸਿੰਘ ਵੀ। ਬੜੀ ਮਸਤੀ ਕੀਤੀ, ਚਾਰ ਪੰਜ ਘੰਟੇ ਅਸੀਂ ਉੱਥੇ ਬੈਠੇ ਰਹੇ, ਗੱਲਾਂ ਬਾਤਾਂ ਕੀਤੀਆਂ, ਮਨ ਨੂੰ ਬੜਾ ਸਕੂਨ ਮਿਲਿਆ। ਪਰਮਾਤਮਾ ਕਰੇ ਸਾਰੇ ਦੋਸਤ ਮਿੱਤਰਾਂ ਦਾ, ਭੈਣ ਭਾਈਆਂ ਦਾ ਆਪਸ 'ਚ ਰੱਬ ਪਿਆਰ ਵਧਾਵੇ। ਇਹ ਜ਼ਿੰਦਗੀ ਛੋਟੀ ਆ, ਪਰ ਆਪਾਂ ਐਵੇਂ ਇਹਨੂੰ ਬਹੁਤ ਸੀਰੀਅਸ ਲਈ ਜਾਂਦੇ ਹਾਂ। ਇੰਜੋਏ ਕਰਨਾ ਚਾਹੀਦਾ, ਆਪਣੇ ਪਰਿਵਾਰ ਨਾਲ ਪਿਆਰ ਵੰਡਾ ਕੇ ਚੰਗੀ ਕਿਰਤ ਕਰੋ, ਚੰਗੇ ਪਰਿਵਾਰ ਨਾਲ ਮਿਲ ਕੇ ਬੈਠੋ ਅਤੇ ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।